Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਆ, ਦੁਸ਼ਮਣ ਨੂੰ ਕੀਲਣ ਵਾਸਤੇ ਇੱਕ ਢਾਲਾ ਲੈ ਕੇ ਹਾਜ਼ਰ ਹੋਏ ਆ। ਜਿਹੜਾ ਦੁਸ਼ਮਣ, ਕੋਈ ਵੀ ਦੁਸ਼ਮਣ ਹੋਵੇ, ਤੁਹਾਨੂੰ ਪਰੇਸ਼ਾਨ ਕਰਦਾ ਹੋਵੇ, ਉਹਨੂੰ ਕਿਸ ਤਰ੍ਹਾਂ ਕੀਲਣਾ ਆ, ਕਿਸ ਤਰ੍ਹਾਂ ਕੀਲੋਗੇ ਉਹਨੂੰ, ਮੈਂ ਸਾਰੀ ਡਿਟੇਲ ਤੁਹਾਨੂੰ ਇਸ ਵੀਡੀਓ 'ਚ ਦੱਸਾਂਗਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਸਾਡੀਆਂ ਮਿਲਦੀਆਂ ਰਹਿਣਗੀਆਂ ਦੋਸਤੋ। ਸੋ ਹੁਣ ਗੱਲ ਕਰਦੇ ਹਾਂ ਜੀ ਦੁਸ਼ਮਣਾਂ ਨੂੰ ਕੀਲਣ ਵਾਸਤੇ। ਦੁਸ਼ਮਣ ਨੂੰ ਕੀਲ ਕਿੱਦਾਂ ਕੀਤਾ ਜਾਂਦਾ? ਦੁਸ਼ਮਣ ਐਦਾਂ ਦਾ ਕੀਲਣਾ ਕਿ ਦੁਸ਼ਮਣ ਦੁਬਾਰਾ ਉੱਠ ਨਾ ਸਕੇ। ਇਹ ਜਿਹੜਾ ਢਾਲਾ ਆ, ਇਸ ਢਾਲੇ ਦੇ ਨਾਲ ਵੱਡੇ ਤੋਂ ਵੱਡਾ ਦੁਸ਼ਮਣ ਵੀ ਤੁਸੀਂ ਕੀਲ ਸਕਦੇ ਹੋ। ਔਰ ਜਿਹੜਾ ਇਸ ਢਾਲੇ ਦੇ ਨਾਲ ਤੁਸੀਂ ਜਦੋਂ ਕੀਲੋਗੇ ਨਾ, ਤੇ ਉਹ ਬੰਦਾ ਦੁਬਾਰਾ ਛੁੱਟ ਨਹੀਂ ਪਾਏਗਾ, ਚਾਹੇ ਕਿੱਡਾ ਵੱਡਾ ਕਿਉਂ ਨਾ ਕੋਈ ਤੰਤਰ ਮੰਤਰ ਕਰਦਾ ਹੋਵੇ, ਜਾਣਦਾ ਹੋਵੇ। ਕਿਉਂ ਕਰਕੇ ਇਹ ਢਾਲਾ ਜਿਹੜਾ ਆ ਖਾਲੀ ਨਹੀਂ ਮੁੜਦਾ। ਸੋ ਇਸ ਢਾਲੇ ਨੂੰ ਕਿਸ ਤਰ੍ਹਾਂ ਕਰਨਾ ਹੈ, ਕਿੱਦਾਂ ਕਰਨਾ ਹੈ, ਪੂਰੀ ਡਿਟੇਲ 'ਚ ਜਾਣਾ ਪੈਣਾ ਤੁਹਾਨੂੰ, ਵੀਡੀਓ ਨੂੰ ਪੂਰੀ ਅੰਤ ਤੱਕ ਦੇਖਣਾ ਪੈਣਾ, ਗੱਲਬਾਤ ਫਿਰ ਸਮਝ ਆਉਣੀ ਹੈ। ਅੱਧੀ ਗੱਲ ਪੂਰੀ ਵਿੱਚੋਂ ਸਮਝ ਨਹੀਂ ਆਉਣੀ ਤੁਹਾਨੂੰ। ਪੂਰੀ ਗੱਲ ਸੁਣ ਲਈਓ ਤੇ ਕਿਸ ਤਰ੍ਹਾਂ ਕਰਨਾ ਆ ਸਾਰਾ ਡਿਟੇਲ 'ਚ ਦੱਸ ਦਿੰਦੇ ਤੁਹਾਨੂੰ। ਦੋਸਤੋ, ਹੁਣ ਗੱਲ ਕਰੀਏ ਜੇ ਦੁਸ਼ਮਣ ਦੀ। ਸੋ ਦੁਸ਼ਮਣ ਅੱਜ ਦੀ ਡੇਟ ਦੇ ਵਿੱਚ ਦੁਸ਼ਮਣ ਬਹੁਤ ਜ਼ਿਆਦਾ, ਕੋਈ ਕਿਸੇ ਨਾ ਕਿਸੇ ਦੇ ਦੁਸ਼ਮਣੀ ਕੱਢਦਾ, ਕੋਈ ਦੁਸ਼ਮਣੀ ਕਰਦਾ ਤੁਹਾਡੇ ਪੈਸੇ ਧੇਲੇ ਤੋਂ, ਕੋਈ ਦੁਸ਼ਮਣੀ ਕਰਦਾ ਤੁਹਾਡੀ ਜ਼ਮੀਨ ਜਾਇਦਾਦ ਤੋਂ, ਕੋਈ ਦੁਸ਼ਮਣੀ ਤੁਹਾਡੇ ਤੋਂ ਕੱਢਦਾ, ਕੋਈ ਛੋਟੀ ਮੋਟੀ ਗੱਲ ਹੋ ਜਾਵੇ ਜਾਂ ਕੋਈ ਕਿਸੇ ਨਾਲ ਤੁਸੀਂ ਤਕਰਾਰ ਕਰ ਲਈ ਹੋਵੇ ਤਾਂ ਵੀ ਤੁਹਾਡੇ ਨਾਲ ਦੁਸ਼ਮਣੀ ਉਹ ਕੱਢੇਗਾ ਕੱਢੇਗਾ। ਅੱਜ ਦੇ ਸਮੇਂ ਦੇ ਵਿੱਚ ਲੋਕ ਦੁਸ਼ਮਣੀਆਂ ਦੇ ਉੱਤੇ ਜ਼ਿਆਦਾ ਜ਼ੋਰ ਪਾਇਆ ਹੋਇਆ ਵੀ ਦੁਸ਼ਮਣੀ ਕਿਸੇ ਨਾਲ ਪਾ ਲੈਂਦੇ ਆ ਤੇ ਉਹਨੂੰ ਕਿਸ ਤਰੀਕੇ ਨਾਲ ਉਹਨੂੰ ਮਾਰਦੇ ਆ। ਜਦੋਂ ਦੁਸ਼ਮਣੀ ਕੋਈ ਕਰਦਾ ਆ, ਅੱਜ ਦੀ ਡੇਟ ਦੇ ਵਿੱਚ ਕੋਈ ਲੜਦਾ ਨਹੀਂ, ਲੜ ਝਗੜ ਕੇ ਦੁਸ਼ਮਣੀ ਨਹੀਂ ਕਰਦਾ, ਸਿਰਫ ਜਾਦੂ ਟੂਣੇ ਤੰਤਰ ਦੇ ਨਾਲ ਹੀ ਦੁਸ਼ਮਣੀ ਕੱਢ ਲੈਂਦੇ ਆ। ਅਗਲੇ ਕਹਿੰਦੇ ਕਿ ਜੇ ਸਿੱਧਾ ਮਾਰਾਂਗੇ ਕਿਸੇ ਨੂੰ ਤਾਂ ਪੁਲਿਸ ਕੇਸ ਹੋਏਗਾ, ਤਾਂ ਸਾਡੇ ਤੇ ਪਰਚਾ ਹੋਏਗਾ, ਅਸੀਂ ਫੜੇ ਜਾਵਾਂਗੇ, ਸਾਡਾ ਵੀ ਨੁਕਸਾਨ ਹੋਏਗਾ, ਉਹਦਾ ਤਾਂ ਅਸੀਂ ਕਰਾਂਗੇ ਕਰਾਂਗੇ। ਸੋ ਹੁਣ ਦੀ ਡੇਟ ਦੇ ਵਿੱਚ ਲੋਕ ਤੰਤਰ ਦਾ ਸਹਾਰਾ ਲੈ ਕੇ ਲੋਕਾਂ ਦੇ ਉੱਤੇ ਕੋਈ ਐਸਾ ਇਲਮ ਕਰਵਾ ਦਿੰਦੇ ਆ ਕਿ ਲੋਕ ਉਹ ਬੰਦਾ ਦੂਸਰਾ ਉੱਠ ਹੀ ਨਹੀਂ ਪਾਉਂਦਾ। ਕਿਉਂ ਨਹੀਂ ਉੱਠ ਪਾਉਂਦਾ? ਕਿਉਂ ਕਰਕੇ ਉਹਦੇ ਨਾਲ ਦੁਸ਼ਮਣੀ ਕੱਢਣੀ ਹੁੰਦੀ ਹੈ।
ਸੋ ਐਸੇ ਦੁਸ਼ਮਣ ਜਿਹੜੇ ਵੀ ਤੁਹਾਡੇ ਕੋਈ ਇਸ ਤਰ੍ਹਾਂ ਦੇ ਲੁਕੇ ਛੁਪੇ ਦੁਸ਼ਮਣ ਆ, ਤੁਸੀਂ ਉਹਨਾਂ ਨੂੰ ਵੀ ਕਾਬੂ 'ਚ ਕਰ ਸਕਦੇ ਹੋ। ਔਰ ਜੇ ਤੁਹਾਨੂੰ ਦੁਸ਼ਮਣ ਦਾ ਪਤਾ ਹੋਵੇ, ਮੰਨ ਲਓ ਤੁਹਾਨੂੰ ਇੱਕ ਐਗਜ਼ੈਕਟ ਦੁਸ਼ਮਣ ਦਾ ਇਹ ਢਾਲਾ ਇਹਦੇ ਵਿੱਚ ਪਤਾ ਹੋਣਾ ਚਾਹੀਦਾ, ਬੰਦੇ ਦੀ ਫੋਟੋ ਚਾਹੀਦੀ ਇਸ ਢਾਲੇ ਦੇ ਵਿੱਚ, ਠੀਕ ਹੈ। ਇਸ ਢਾਲੇ ਦੇ ਵਿੱਚ ਬੰਦੇ ਦੀ ਫੋਟੋ ਚਾਹੀਦੀ ਆ ਔਰ ਬਿਨਾਂ ਫੋਟੋ ਤੋਂ ਇਹ ਕੰਮ ਨਹੀਂ ਹੋਣਾ, ਉਸ ਬੰਦੇ ਦਾ ਤਾਂ ਹੀ ਕੰਮ ਨਿਕਲਣਾ ਆ, ਠੀਕ ਹੈ। ਅਤੇ ਢਾਲਾ ਇੰਨਾ ਕੁ ਜ਼ਬਰਦਸਤ ਆ, ਇਹਨੂੰ ਕਰ ਲਿਓ, ਇਹਦਾ ਰਿਜ਼ਲਟ ਨਾਲੋਂ ਨਾਲ ਮਿਲਦਾ। ਤਾਂ ਦੋਸਤੋ, ਇਹ ਢਾਲਾ, ਇਸ ਢਾਲੇ ਨੂੰ ਅਸੀਂ ਹੁਣ ਥੋੜ੍ਹੇ ਦਿਨ ਪਹਿਲਾਂ, ਅੱਜ ਤੋਂ 4-5 ਦਿਨ ਪਹਿਲਾਂ ਹੀ ਇਸ ਢਾਲੇ ਨੂੰ ਅਜਮਾਇਆ ਸੀ, ਕਿਸੇ ਨੂੰ ਦਿੱਤਾ ਸੀ ਔਰ ਜਿਸ ਤਰੀਕੇ ਨਾਲ ਦਿੱਤਾ ਆ ਉਹਨੇ ਉਸੇ ਤਰੀਕੇ ਨਾਲ ਹੀ ਕੀਤਾ ਆ। ਜਦੋਂ ਉਹਨੇ ਇਸ ਢਾਲੇ ਨੂੰ ਕੀਤਾ, ਉਹ ਜਿਹੜਾ ਕੰਮ ਸੀ ਉਹਦਾ ਦੂਸਰੇ ਦਿਨ ਹੀ ਕੰਮ ਹੋ ਗਿਆ ਸੀ ਪੂਰਾ। ਔਰ ਤੁਸੀਂ ਤਰੀਕੇ ਦੇ ਨਾਲ ਕਰ ਲਿਓ, ਜਿੱਦਾਂ ਦੱਸਾਂਗੇ, ਸ਼ਰਧਾ ਦੇ ਨਾਲ ਕਰਨਾ ਪੈਂਦਾ। ਦੇਖੋ, ਕੋਈ ਵੀ ਕੰਮ ਆ ਨਾ, ਵਿਸ਼ਵਾਸ ਨਾਲ ਕੀਤੇ ਜਾਂਦੇ ਆ। ਜੇ ਤੁਸੀਂ ਵਿਸ਼ਵਾਸ ਨਾਲ ਕਰੋਗੇ ਤਾਂ ਉਹਦਾ ਰਿਜ਼ਲਟ ਤੁਹਾਨੂੰ ਮਿਲੇਗਾ, ਕੋਈ ਰੋਕ ਨਹੀਂ ਸਕਦਾ। ਸੋ ਢਾਲਾ ਕਿੱਦਾਂ ਕਰਨਾ ਪਹਿਲਾਂ ਸੁਣੋ। ਇੱਕ ਤੁਸੀਂ ਬਾਜ਼ਾਰ ਤੋਂ ਕਿੱਲ ਲੈ ਲੈਣੀ ਆ, ਕਿੱਲ ਲੈ ਲਿਓ, 3 ਕੁ ਇੰਚੀ ਦੀ ਕਿੱਲ ਲੈ ਲਿਓ, ਲੰਬੀ ਜਿਹੀ ਕਿੱਲ ਲੈ ਲੈਣੀ ਆ, ਠੀਕ ਆ। ਤੁਸੀਂ ਉਸ ਕਿੱਲ ਨੂੰ ਕੀ ਕਰਨਾ ਆ, ਕਿੱਲ ਨੂੰ ਕਿਸੇ ਵੀ ਭੈਰੋ ਮੰਦਰ 'ਚ ਜਾਣਾ ਤੁਸੀਂ, ਬਾਬੇ ਭੈਰੋ ਜੀ ਦੇ ਮੰਦਰ ਦੇ ਵਿੱਚ, ਠੀਕ ਹੈ। ਕਿੱਲ ਨਾਲ ਲੈ ਜਾਣੀ। ਤੁਸੀਂ ਜਦੋਂ ਕਿੱਲ ਲੈ ਕੇ ਜਾਣੀ ਆ ਤੇ ਬਾਬੇ ਭੈਰੋ ਜੀ ਨੂੰ ਫਰਿਆਦ ਕਰਨੀ ਕਿ ਬਾਬਾ ਭੈਰੋ, ਇਹ ਕਿੱਲ ਮੈਂ ਆਪਣੇ ਦੁਸ਼ਮਣ ਦੇ ਲਈ ਤਿਆਰ ਕਰ ਰਿਹਾ, ਜਿਸ ਦੁਸ਼ਮਣ ਨੇ ਮੇਰੇ ਸਿਰ 'ਤੇ ਖੱਡਾ ਖੋਦਿਆ ਆ, ਜਿਸ ਦੁਸ਼ਮਣ ਨੇ ਮੈਨੂੰ ਬਰਬਾਦ ਕਰ ਦਿੱਤਾ, ਮੇਰੀ ਸਾਰੀ ਪ੍ਰਾਪਰਟੀ ਲੈ ਲਈ ਜਾਂ ਪੈਸਾ ਲੈ ਲਿਆ ਜਾਂ ਮੇਰੇ 'ਤੇ ਜਾਦੂ ਟੂਣਾ ਕਰਤਾ, ਕੋਈ ਵੀ ਤੁਹਾਡੇ ਨਾਲ ਜੋ ਵੀ ਵਾਕਿਆ ਹੋਇਆ ਹੋਵੇ, ਠੀਕ ਹੈ, ਤੁਸੀਂ ਦੱਸ ਦੇਣਾ ਕਿ ਬਾਬਾ ਭੈਰੋ ਜੀ, ਇਹ ਕਿੱਲ ਜਿਹੜੀ ਹੈ ਤੁਸੀਂ ਤੁਹਾਡੇ ਚਰਨਾਂ ਦੇ ਨਾਲ ਲਗਾ, ਤੁਸੀਂ ਬਾਬੇ ਭੈਰੋ ਜੀ ਦੇ ਚਰਨਾਂ 'ਤੇ ਲਾ ਦੇਣਾ ਅਤੇ ਕਿੱਲ ਨੂੰ ਲੈ ਕੇ ਰੱਖ ਲੈਣਾ ਉੱਥੇ। ਕਿੱਲ ਨੂੰ ਰੱਖ ਕੇ ਉੱਥੇ ਜਿਹੜਾ ਦੀਵਾ ਲੱਗਾ ਹੁੰਦਾ ਬਾਬਾ ਭੈਰੋ ਜੀ ਦੇ ਅੰਦਰ, ਜਿਹੜਾ ਤੇਲ ਦਾ ਦੀਵਾ ਲੱਗਾ ਹੁੰਦਾ, ਉੱਥੋਂ ਥੋੜ੍ਹਾ ਜਿਹਾ ਤੇਲ ਲਗਾ ਲੈਣਾ ਉਸ ਕਿੱਲ ਦੇ ਉੱਤੇ, ਠੀਕ ਹੈ। ਔਰ ਬਾਬੇ ਭੈਰੋ ਨੂੰ ਫਰਿਆਦ ਕਰ ਦੇਣੀ ਆ। ਫਰਿਆਦ ਕਰਕੇ ਕਿ ਮੈਨੂੰ ਇਸ ਦੁਸ਼ਮਣ ਤੋਂ, ਇਹ ਜਿਹੜੀ ਕਿੱਲ ਆ ਮੈਂ ਆਪਣੇ ਦੁਸ਼ਮਣ ਦੇ ਲਈ ਤਿਆਰ ਕੀਤੀ ਹੈ, ਇਹ ਕਿੱਲ ਜਿਹੜੀ ਹੈ ਮੇਰੇ ਦੁਸ਼ਮਣ ਦਾ ਖਾਤਮਾ ਕਰ ਦੇਵੇ, ਉਹਦਾ ਨਾਸ਼ ਕਰ ਦੇਵੇ, ਜੋ ਵੀ ਉਹਨੇ ਮੇਰੇ ਨਾਲ ਕੀਤਾ ਉਹਦੇ ਨਾਲ ਹੋ ਜਾਵੇ। ਕਿੱਲ ਤੁਸੀਂ ਤਿਆਰ ਕਰਕੇ ਕਿਸੇ ਵੀ ਸ਼ਨੀਵਾਰ ਵਾਲੇ ਦਿਨ ਬਾਬੇ ਭੈਰੋ ਮੰਦਰ ਤੁਸੀਂ ਕੀ ਕਰਨਾ ਆ, ਉਹਦੀ ਫੋਟੋ ਲੈ ਲੈਣੀ ਆ ਬੰਦੇ ਦੀ, ਉਸ ਫੋਟੋ ਦੇ ਉੱਤੇ ਉਹਦਾ ਨਾਂ ਲਿਖ ਲੈਣਾ ਅਤੇ ਉਹਦੀ ਮਾਂ ਦਾ ਜਾਂ ਪਿਓ ਦਾ, ਦੋਨਾਂ ਦਾ ਨਾਮ ਜੇ ਹੈਗਾ ਠੀਕ ਹੈ, ਜੇ ਨਹੀਂ ਹੈਗਾ ਤਾਂ ਕੋਈ ਦਿੱਕਤ ਨਹੀਂ, ਇਕੱਲਾ ਉਹਦਾ ਨਾਂ ਲਿਖ ਲੈਣਾ। ਤੁਸੀਂ ਜਿਹੜੀ ਉਹ ਕਿੱਲ ਹੈ, ਇੱਕ ਤੁਸੀਂ ਦੇਖਣਾ ਤੁਹਾਡੇ ਲਾਗੇ ਛਾਗੇ ਕੋਈ ਕਿੱਕਰ ਦਾ ਪੇੜ ਹੋਵੇ, ਜਿਹਨੂੰ ਆਪਾਂ ਕਿੱਕਰ ਕਹਿੰਦੇ, ਕੰਡੇ ਵਾਲਾ ਪੇੜ ਹੁੰਦਾ। ਜਿਹੜਾ ਕਿੱਕਰ ਦਾ ਪੇੜ ਹੈ ਸ਼ਨੀਵਾਰ ਨੂੰ ਜਾਣਾ ਤੁਸੀਂ ਸ਼ਾਮ ਦੇ ਟਾਈਮ, ਦਿਨ ਢਲੇ, ਕਿੱਕਰ ਦੇ ਪੇੜ 'ਤੇ ਜਾ ਕੇ ਜਿੱਥੇ ਉਹਦੀ ਫੋਟੋ ਉੱਥੇ ਲਗਾ ਲੈਣੀ ਆ, ਉਹਦੀ ਫੋਟੋ ਲਗਾ ਕੇ ਜਿੱਥੇ ਉਹਦੀ ਛਾਤੀ ਆ ਜਾਂ ਮੱਥਾ ਆ, ਦੋ ਜਗ੍ਹਾ 'ਤੇ ਤੁਸੀਂ ਕਿੱਲ ਕਿਤੇ ਵੀ ਠੋਕ ਸਕਦੇ ਹੋ। ਜਿੱਦਾਂ ਤੁਸੀਂ ਉਹਦੇ ਕਿੱਲ ਠੋਕ ਦਿੱਤਾ, ਉਹਦੇ ਮਾੜੇ ਦਿਨ ਸ਼ੁਰੂ ਹੋ ਜਾਣਗੇ। ਪਰ ਇਹ ਜਿਹੜਾ ਢਾਲਾ ਆ, ਇਹ ਉਹਨਾਂ ਲੋਕਾਂ ਲਈ ਹੈ ਜਿਹੜੇ ਸੱਚ ਤੋਂ ਸੱਚੀ ਇਸ ਚੀਜ਼ 'ਚ ਬਰਬਾਦ ਹੋਏ ਨੇ। ਇਹ ਨਹੀਂ ਕਿ ਕਿਸੇ ਨਾਲ ਦੁਸ਼ਮਣੀ ਕੱਢਣ ਲਈ ਤੁਸੀਂ ਇਸ ਚੀਜ਼ ਦਾ ਪ੍ਰਯੋਗ ਕਰੋ। ਜੇ ਤੁਸੀਂ ਕਿਸੇ ਨੂੰ ਨਾ ਜਾਣ ਬੁੱਝ ਕੇ ਇੱਦਾਂ ਕਰੋਗੇ ਤਾਂ ਤੁਹਾਡਾ ਨੁਕਸਾਨ ਆਪਣਾ ਹੋਏਗਾ, ਇਹਦੀ ਜ਼ਿੰਮੇਵਾਰੀ ਸਾਡੀ ਕੋਈ ਨਹੀਂ ਹੈਗੀ। ਤੁਹਾਡੇ ਨਾਲ ਸੱਚ ਹੋਇਆ ਹੋਣਾ ਚਾਹੀਦਾ, ਤੁਹਾਨੂੰ ਸੱਚ 'ਤੇ ਨੁਕਸਾਨ ਤੁਹਾਡਾ ਕੀਤਾ ਹੋਵੇ ਤਾਂ ਇਹ ਫਾਇਦਾ ਹੋਣਾ ਹੈ। ਤਾਂ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤ।